ਦੇਹੀ ਰੋਗ ਨਾ ਲਗਈ, ਦੇਹੀ ਰੋਗ ਨਾ ਲਗਈ, ਅੱਲਾ ਸਭ ਕੀ ਛੁਪਾਏ, ਅੱਲਾ ਸਭ ਕੀ ਛੁਪਾਏ। Farida Bure Da Bhala Kar, Farida Bure Da Bhala Kar, Farida Bure Da Bhala Kar. ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲਗਈ, ਅੱਲਾ ਸਭ ਕਿਛ ਪਾਏ। Farida Bure Da Bhala Kar. ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। Farida Bure Da Bhala Kar. ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਇਹ ਵੈਰ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਲੇਖਾ ਕੋਈ ਨਾ ਪੁੱਛਈ, ਜਾਂ ਹਰ ਵਕਤ ਸੰਦਾ, ਜਾਂ ਹਰ ਵਕਤ ਸੰਦਾ। Farida Bure Da Bhala Kar. ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। Farida Bure Da Bhala Kar. ਜਿੱਥੇ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਝੋਲ ਅੰਮ੍ਰਿਤ ਪੀਜੈ, ਝੋਲ ਅੰਮ੍ਰਿਤ ਪੀਜੈ। Farida Bure Da Bhala Kar. ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। Farida Bure Da Bhala Kar.
ਹਮ ਨਹੀਂ ਚੰਗੇ ਬੁਰਾ ਨਹੀਂ ਕੋਏ,
ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ। Farida Bure Da Bhala Kar. ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ। Farida Bure Da Bhala Kar. ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਕਾ ਬੁਰਾ ਕਿਉ ਹੋਏ, ਤਿਸ ਕਾ ਬੁਰਾ ਕਿਉ ਹੋਏ, ਤਿਸ ਕਾ ਬੁਰਾ ਕਿਉ ਹੋਏ। Farida Bure Da Bhala Kar. ਕੱਲੀ ਅਸੀਂ ਚੰਗੀਆਂ ਅਚਾਰੀ ਬੁਰੀਆਂ, ਕੱਲੀ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨ ਹੋ ਕਸੁੱਦਾਂ ਕਾਲੀਆਂ, ਬਾਹਰ ਚਿੱਟਵੀਆਂ, ਬਾਹਰ ਚਿੱਟਵੀਆਂ। Farida ਜੋ ਤੈ ਮਾਰਨ ਮੁਕੀਆਂ ਤੇ ਨਾ ਨਾ ਮਾਰੇ ਘੁੰਮ, ਜੋ ਤੈ ਮਾਰਨ ਮੁਕੀਆਂ ਤੇ ਨਾ ਨਾ ਮਾਰੇ ਘੁੰਮ। ਆਪ ਨੜੇ ਕਰ ਜਾਏ ਪੈਰ ਤਿਨਾ ਦੇ ਚੁੰਮ। Farida ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ,
ਆਪਨੜੇ ਗਿਰੀਵਾਨ ਮਹਿ,
ਆਪ ਨੜੇ ਗਿਰੀਵਾਨ ਮਹਿ, ਸਿਰ ਨੀਵਾਂ ਕਰ ਦੇਖ। Farida ਕਾਲੇ ਮਹਿੰਗੇ ਕੱਪੜੇ, ਕਾਲਾ ਮਹਿੰਗਾ ਵੇਸ, ਨਹੀਂ ਭਰਿਆ।
ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛਤ।
ਥੋੜੀ ਵੱਡੀ ਵੱਡਾ ਭਾਗ ਤੇਰਾ ਮਰਤਬਾ, ਰੰਗ ਬਰੰਗ ਨੇ ਕਰਜਾ ਬੰਕਤਬਾ। ਜੀਆਂ ਅੰਦਰ ਜੀ ਸਭ ਕੀ ਜਾਣ ਲਾ, ਤੇਰੇ ਵਸ ਤੇਰਾ ਘਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਕਰ, ਮਨ ਮਹਤਾ ਦੇ ਨਾ ਆਪਣਾ ਆਪ ਜਨ। ਸਰਬ ਕਲਾ ਭਰਪੂਰ ਦੀਸੇ ਜਤ ਕਰਤਾ, ਨਾਨਕ ਦਾਸ ਸੰਦਾਸ ਤੁਧ ਆਗੈ ਬਿਨਮਤਾ। ਤੇਰਾ ਜੀ ਤੇਰਾ ਨਾਮ ਸੱਚ ਹੈ ਸ੍ਰੀ ਵਾਹਿਗੁਰੂ।
ਪੌੜੀ ਵੱਡੀ ਵੱਡਾ ਆਪਾ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨਾ ਜਾਪਨ ਕਰਤਬਾ। ਜੀ ਅੰਦਰ ਜੀਓ ਸਭ ਕੁਛ ਜਾਣਨਾ, ਸਭ ਕੁਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਾਤਾ ਤੇਜ ਆਪਣਾ ਆਪ ਜੈ।
ਸਰਬ ਕਲਾ ਭਰਪੂਰ ਦਿਸੈ ਕਤਾ, ਨਾਨਕ ਦਾਸ ਸੰਦਾਸ ਤੁਧ ਆਗੈ ਬਿਨਮਤਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਹੇ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੇ ਨਾਮ ਧਿਆਇਆ ਗਏ ਮਜ਼ੁਕ ਖਾ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।